ਹਾਂ ਜੀ ਕੋਈ ਚੱਕਰ ਨਹੀਂ ਬਿਲਕੁਲ ਗਲਤ ਕੁਝ ਨਹੀਂ ਕੰਮ ਤੇ ਗਏ ਆ ਕਰੋ ਜਿੱਦਾਂ ਨਾਈਟ ਦੇ ਨਾਈਟ ਦੀ ਸ਼ਿਫਟ ਜਲਦੀ ਹੀ ਜਦੋਂ ਸਵੇਰੇ 2:30 ਦੇ ਟਾਈਮ ਤੇਗਾ ਛੁੱਟੀ ਜਦੋਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ ਇਹਦੇ ਡਿਊਟੀ ਡਿਊਟੀ ਤੇ ਸੀਗੇ ਕੋਈ ਆ ਗਿਆ ਇਹ ਕੇਸ ਸੀ ਤੇ ਰੁਕਣ ਕਰਕੇ ਜਦੋਂ ਮੈਂ ਤਿੰਨ ਚੁੱਕਿਆ ਪਲੇਟਫਾਰਮ ਚੁੱਕਿਆ ਜਿਹੜਾ ਜੋ ਜਦੋਂ ਪਲੇਟਫਾਰਮ ਚੁੱਕਿਆ ਜੇ ਸਾਈਡ ਦੇ ਕੰਮ ਕਰ ਉਸੇ ਸਾਈਡ ਦੇ ਕ੍ਰੇਨ ਲੱਗੀ ਸੀ ਜਿੱਦਾਂ ਇਹ ਪਲੇਟਫਾਰਮ ਚੁੱਕਿਆ ਉਹ ਚੁੱਕਦੇ ਸਾਰੇ ਵਹਿ ਟੁੱਟ ਗਏ ਜਿਹੜੀ ਪਿੱਛੇ ਵਹਿਰ ਬਣੀ ਵਹਿਰ ਹੁੰਦੀ ਕਿਚੰਦੇ ਉਹਨੂੰ ਰੁਕਣ ਕਰਕੇ ਬੋਮ ਸੱਦਾ ਇਹ ਇੱਕ ਨੰਬਰ ਜੱਕਦਾ ਮੇਰੇ ਉੱਪਰ ਆ ਗਈ ਕਿ ਮੌਕੇ ਤੇ ਡੈਥ ਹੋ ਗਈ ਸੀ ਹਾਂ ਮੌਕੇ ਤੇ ਡੈਥ ਸਾਰੇ ਮੈਂਨ ਦੇ ਪਾਜੀ ਕੰਪਨੀ ਸਾਰਾ ਕੁਝ ਦੋ ਫੋਟ ਗਈ ਜੀ ਪਾਤੀ ਫੋਟ ਗਈ ਜੀ ਹਾਂਜੀ ਹਾਂਜੀ ਮੰਮੀ ਤਾਂ ਕੌਣ ਕੰਪਨੀ ਸੰਯੋਗ ਨਾਲ ਪਹੁੰਚੀ ਹੈ ਮੈਂ ਨਾਲ ਲੈ ਕੇ ਚਕਾਇਆ ਕੰਪਨੀ ਨੇ ਮੈਨੂੰ ਪਾ ਭੇਜਿਆ ਤੁਸੀਂ ਕੰਪਨੀ ਵਿੱਚ ਕੰਮ ਕਰਦੇ ਕਿਹੋ ਜਿਹਾ ਸੁਭਾਅ ਸੀ ਤੁਹਾਡਾ ਵੀਰ ਦਾ ਸੁਭਾਅ ਬਹੁਤ ਵਧੀਆ ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ ਸਾਡੇ ਨਾਲ ਹੀ ਰਹਿੰਦਾ ਸੀ ਹਾਂਜੀ ਘਰੋਂ ਚ ਰਹਿੰਦੇ ਸੀ ਰੋਟੀ ਬਣੂ ਇਕੱਠਾ ਹੀ ਸੀ ਸਾਡਾ ਆ ਠੀਕ ਹੈ ਜੀ ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦਿੱਤੀ ਸੀਗਾ ਕਿ ਮਤਲਬ ਅੱਜ ਤੁਹਾਡੀ ਰੈਡ ਬੋਡ ਜੀ ਪਹੁੰਚੇਗੀ ਤੇ ਜਿਸ ਬੰਦੇ ਵਿੱਚ ਫਿਰ ਅਸੀਂ 에어ਪੋਰਟ ਅਨਸਾਰ ਕਹੀ ਸੀ ਕਿ ਉਹ ਤਾਂ ਸੀ ਡੈਡ ਪੋਲੀਸੀ ਕਰਕੇ ਲੱਗੋ ਜੋ ਕੰਪਨੀ ਅੱਜ ਡੈਡ ਪੋਲੀਸੀ ਵਿੱਚ ਆਈ ਉਹਨਾਂ ਨੂੰ ਕੀ ਕਹਿਣਾ ਕਰੀ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਕਿਤੇ तकरीबन ਜਿਸ ਜਿੰਨ ਡੈੱਟ ਹੁੰਦੀ ਆ ਉਸ ਤੋਂ ਲਗਾਤਾਰ ਦੋ ਦੋ ਦਿਨ ਦੋ ਦੋ ਵਾਰ ਤੇ ਆਡੀ ਦੀ ਮੇਰੇ ਨਾਲ ਗੱਲ ਹੁੰਦੀ ਸੀ ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਮਿਸਟਰ ਪ੍ਰਸ਼ਾਪ ਪ੍ਰਸ਼ਾਪ ਪ੍ਰਸ਼ਾਦ ਪੁਜਾਰੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੀ ਸੈਲਰੀ ਸੀਗੀ ਉਹ ਵੀ ਮਤਲਬ ਇਹਨਾਂ ਦੇ ਪੱਧ ਤੇ ਖਾਤੇ ਚ ਪਾ ਦਿੱਤੀ ਗਈ ਹੈ ਪਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ ਉਹ ਵੀ ਅਸੀਂ ਮਤਲਬ ਜਲਦੀ ਤੋਂ ਜਲਦੀ ਅਪਰੂਵ ਕਰ ਦੇ और गदारी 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 और 是到 <laughs> <laughs>